ਜੰਦੇ ਜੰਦੇ ਇੱਕ ਫਰਾਗਰੀ ਵਾਲੇ ਸੋਚ ਨੂੰ ਦੇ ਕੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸ਼ਰਾਮਣੀ ਅਕਾਲੀ ਦਰ ਜ਼ਿੰਦਾਬਾਦ ਸ਼ਰਾਮਣੀ ਅਕਾਲੀ ਦਰ ਜ਼ਿੰਦਾਬਾਦ ਅੱਜ ਆਦਮਪੁਰ ਹਲਕੇ ਵਿੱਚ ਭੋਖਣ ਦੇ ਪਿੰਡਾਂ ਦੀ ਤੇ ਭੋਖੋ ਦੇ ਸ਼ਹਿਰ ਦੀ ਅੱਜ ਇਸ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ ਜਿਸ ਵਿੱਚ ਬਹੁਤ ਸਾਰੇ ਸੀਨੀਅਰ ਲੀਡਰ ਯੂਥ ਵਿੰਗ ਦੇ ਲੀਡਰ ਜਫਰੀਆ ਭੈਣਾ ਨੇ ਵੀ ਹਿੱਸਾ ਲਿਆ ਇਹ ਮੀਟਿੰਗ ਵਿਸ਼ੇਸ਼ ਤੌਰ ਤੇ ਇਲੈਕਸ਼ਨ ਦੇ ਸਬੰਧ ਵਿੱਚ ਰੱਖੀ ਗਈ ਸੀ ਅਤੇ ਜਿਹੜੀ ਇਹ ਮੀਟਿੰਗ ਕਰਨ ਵਾਸਤੇ ਸਾਂਝ ਪਾਉਣ ਲਈ ਇੱਥੇ ਸਾਰੇ ਇਕੱਤਰ ਹੋਏ ਸੀਗੇ ਸਾਰੇ ਇਲਾਕੇ ਵਿੱਚ ਸਾਨੂੰ ਉਮੀਦ ਆ ਆਦਮਪੁਰ ਪੋਪਰ ਸਾਰਾ ਇਲਾਕਾ ਬਹੁਤ ਤਕੜੇ ਹੋ ਕੇ ਸ਼੍ਰੋਮਣੀ ਕਾਲੀ ਦਲ ਨਾਲ ਖੜਾ ਹੋਊਗਾ ਤੇ ਇਥੋਂ ਵਧੀਆ ਲੀਡ ਨਾਲ ਜਿਹੜੇ ਆਪਣੇ ਕੈਂਡੀਡੇਟ ਨੇ ਸ਼੍ਰੋਮਣੀ ਕਾਲੀ ਦਲ ਦੇ ਸਰਦਾਰ ਮਹਿੰਦਰ ਸਿੰਘ ਕੇਪੀਜੀ ਨੂੰ ਵੋਟਾਂ ਪਾ ਕੇ ਇਥੋਂ ਜਿਤਾ ਕੇ ਭੇਜਣਗੇ ਇਹ ਅਸੀਂ ਆਸ ਰੱਖਦੇ ਆ ਤੇ ਅੱਜ ਸਾਰੀ ਬੜੀ ਪਰਮੇ ਮੀਟਿੰਗ ਇਸ ਖਾਤਰ ਹੋਈ ਆ ਕੋਪਰ ਦੇ ਪਿੰਡਾਂ ਦੀ ਸਾਰੀ ਲੀਡਰਸ਼ਿਪ ਦਾ ਇਥੇ ਆਉਣ ਤੇ ਬਹੁਤ ਬਹੁਤ ਵਧਾਈ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਜੰਦੇ ਕੋ ਆਏ ਜੀ ਇਹੋ ਜੰਦੇ ਜਿੱਕਰ ਫਰਾਗਰੀ ਵਾਲੇ ਸੋਚ ਰਖੂ ਤਕੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸ਼ਰਾਮਣੀ ਅਕਾਲੀ ਦਰ ਜ਼ਿੰਦਾਬਾਦ ਸ਼ਰਾਮਣੀ ਅਕਾਲੀ ਦਰ ਜ਼ਿੰਦਾਬਾਦ ਅੱਜ ਆਦਮਪੁਰ ਹਲਕੇ ਵਿੱਚ ਭੋਖਣ ਦੇ ਪਿੰਡਾਂ ਦੀ ਤੇ ਭੋਖੋ ਦੇ ਸ਼ਹਿਰ ਦੀ ਅੱਜ ਇੱਕ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ ਜਿਸ ਵਿੱਚ ਬਹੁਤ ਸਾਰੇ ਸੀਨੀਅਰ ਲੀਡਰ ਯੂਥ ਵਿੰਗ ਦੇ ਲੀਡਰ ਤੇ ਆਪਣੀਆਂ ਭੈਣਾਂ ਨੇ ਵੀ ਹਿੱਸਾ ਲਿਆ ਇਹ ਮੀਟਿੰਗ ਵਿਸ਼ੇਸ਼ ਤੌਰ ਤੇ ਇਲੈਕਸ਼ਨ ਦੇ ਸਬੰਧ ਵਿੱਚ ਰੱਖੀ ਗਈ ਸੀ ਅਤੇ ਜਿਹੜੀ ਇਹ ਮੀਟਿੰਗ ਕਰਨ ਵਾਸਤੇ ਸਾਂਝ ਪਾਉਣ ਲਈ ਇੱਥੇ ਸਾਰੇ ਇਕੱਤਰ ਹੋਏ ਸੀਗੇ ਸਾਰੇ ਇਲਾਕੇ ਵਿੱਚ ਸਾਨੂੰ ਉਮੀਦ ਆ ਆਦਮਪੁਰ ਪੋਪਰ ਸਾਰਾ ਇਲਾਕਾ ਬਹੁਤ ਤਕੜੇ ਹੋ ਕੇ ਸ਼੍ਰੋਮਣੀ ਕਾਲੀ ਦਲ ਖੜਾ ਹੋਊਗਾ ਤੇ ਇਥੋਂ ਵਧੀਆ ਲੀਡ ਨਾਲ ਜਿਹੜੇ ਆਪਣੇ ਕੈਂਡੀਡੇਟ ਨੇ ਸ਼੍ਰੋਮਣੀ ਕਾਲੀ ਦਲ ਦੇ ਸਰਦਾਰ ਮਹਿੰਦਰ ਸਿੰਘ ਕੇਪੀ ਜੀ ਨੂੰ ਵੋਟਾਂ ਪਾ ਕੇ ਇਥੋਂ ਜਿਤਾ ਕੇ ਭੇਜਣਗੇ ਇਹ ਅਸੀਂ ਆਸ ਰੱਖਦੇ ਆ ਤੇ ਅੱਜ ਸਾਰੀ ਬੜੀ ਪਰਮੇ ਮੀਟਿੰਗ ਇਸ ਖਾਤਰ ਹੋਈ ਆ ਕੋਪਰ ਦੇ ਪਿੰਡਾਂ ਦੀ ਸਾਰੀ ਲੀਡਰਸ਼ਿਪ ਦਾ ਇਥੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਫਰਾਗਰੀ ਵਾਲੇ ਸੋਚ ਨੂੰ ਦੇ ਕੇ ਬੋਲੇ ਸੋਨਿਆ ਸੁਣਾ ਦਿਨਾ ਲੱਗ ਗਈ ਸ਼ਰਮਣੀ ਅਕਾਲੀ ਦਰ ਜ਼ਿੰਦਾਬੋ ਸ਼ਰਮਣੀ ਅਕਾਲੀ ਦਰ ਜ਼ਿੰਦਾਬੋ ਅੱਜ ਆਦਮਪੁਰ ਹਲਕੇ ਵਿੱਚ ਪੋਪੋ ਦੇ ਪਿੰਡਾਂ ਦੀ ਤੇ ਪੋਪੋ ਦੇ ਸ਼ਹਿਰ ਦੀ ਜਿਸ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ ਜਿਸ ਵਿੱਚ ਬਹੁਤ ਸਾਰੇ ਸੀਨੀਅਰ ਲੀਡਰ ਯੂਥ ਵਿੰਗ ਦੇ ਲੀਡਰ ਯਾਫਰੀਆਂ ਪੈੜਾਂ ਨੇ ਵੀ ਹਿੱਸਾ ਲਿਆ ਇਹ ਮੀਟਿੰਗ ਵਿਸ਼ੇਸ਼ ਤੌਰ ਤੇ ਇਲੈਕਸ਼ਨ ਦੇ ਸਬੰਧ ਵਿੱਚ ਰੱਖੀ ਗਈ ਸੀ ਅਤੇ ਜਿਹੜੀ ਇਹ ਮੀਟਿੰਗ ਕਰਨ ਵਾਸਤੇ ਸਾਂਝ ਪਾਉਣ ਲਈ ਇੱਥੇ ਸਾਰੇ ਇਕੱਤਰ ਹੋਏ ਸੀਗੇ ਸਾਰੇ ਇਲਾਕੇ ਵਿੱਚ ਸਾਨੂੰ ਉਮੀਦ ਆ ਆਦਮਪੁਰ ਪੋਪਰ ਸਾਰਾ ਇਲਾਕਾ ਬਹੁਤ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ ਹੋਊਗਾ ਤੇ ਇਥੋਂ ਵਧੀਆ ਲੀਡ ਨਾਲ ਜਿਹੜੇ ਆਪਣੇ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਮਹਿੰਦਰ ਸਿੰਘ ਕੇਪੀਜੀ ਨੂੰ ਵੋਟਾਂ ਪਾ ਕੇ ਤੋਂ ਜਿਤਾ ਕੇ ਭੇਜਣਗੇ ਇਹ ਅਸੀਂ ਆਸ ਰੱਖਦੇ ਆ ਤੇ ਅੱਜ ਸਾਰੀ ਬੜੀ ਪਰਮੇ ਮੀਟਿੰਗ ਇਸ ਖਾਤਰ ਹੋਈ ਆ ਕੋਪਰ ਦੇ ਪਿੰਡਾਂ ਦੀ ਸਾਰੀ ਲੀਡਰਸ਼ਿਪ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ